ਸੋਸ਼ਲ ਮੀਡੀਆ ਤੇ ਜੁੜੇ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਜੋ ਇੰਗਲੈਂਡ ਦੇ ਵਿੱਚ 29 ਤਰੀਕ, 29 ਜੁਲਾਈ ਤੋਂ ਬਾਅਦ ਗੜਬੜ ਚੱਲ ਰਹੀ ਹੈ, ਉਸ ਦੇ ਬਾਰੇ ਥੋੜ੍ਹਾ ਜਿਹਾ ਮੈਂ ਚਾਨਣਾ ਪਾਉਣਾ ਹੈ, ਕਿਉਂਕਿ ਕਾਫੀ ਮੇਰੇ ਜੋ ਸੋਸ਼ਲ ਮੀਡੀਆ ਤੇ ਫੋਲੋ ਕਰਨ ਵਾਲੇ ਨੇ, ਉਹਨਾਂ ਦੇ ਮੈਸੇਜਿਸ ਆਏ ਨੇ ਵੀ ਇਹ ਕੀ ਹੋ ਰਿਹਾ ਹੈ, ਕਿਉਂਕਿ ਕਈ ਵਾਰ ਬਹੁਤੀ ਕਲੀਅਰ ਪਿਕਚਰ ਬਾਹਰ ਨਹੀਂ ਜਾਂਦੀ ਹੁੰਦੀ ਕੰਟਰੀ ਦੇ। ਇੱਥੇ 29 ਜੁਲਾਈ ਨੂੰ ਇੱਕ 17 ਸਾਲ ਦੇ ਲੜਕੇ ਨੇ ਤਿੰਨ ਲੜਕੀਆਂ ਦਾ ਕਤਲ ਕਰਤਾ, ਜਿਹੜੀਆਂ 6 ਸਾਲ, 7 ਸਾਲ ਤੇ 9 ਸਾਲ ਦੀਆਂ ਸਨ। ਉਹ ਇੱਕ ਡਾਂਸ ਸਕੂਲ ਦੇ ਵਿੱਚ ਡਾਂਸ ਦੀ ਕਲਾਸ ਵਿੱਚ ਸਨ। ਤੇ ਇਹ ਲੜਕਾ ਜੋ ਹੈਗਾ, ਇਹ ਇੰਗਲੈਂਡ ਦਾ ਹੀ ਬੋਰਨ ਹੈ ਤੇ ਇਸ ਦੀ ਜੋ ਬੈਕਗਰਾਉਂਡ ਹੈਗੀ, ਇਹ ਰਵਾਂਡਾ ਤੋਂ ਹੈਗਾ, ਇਸ ਦੇ ਮਾਂ-ਬਾਪ, ਪਰ ਇਹ ਜੰਮਿਆ ਯੂਕੇ ਦੇ ਵਿੱਚ ਹੀ ਹੈ। ਸੋ ਰਵਾਂਡਾ ਨਾਲ ਇਸ ਦਾ ਕੋਈ ਤਾਲੁਕ ਨਹੀਂ ਹੈਗਾ। ਤੇ ਦੂਜਾ, ਇਸ ਦਾ ਧਰਮ ਕ੍ਰਿਸਚਨ ਹੈਗਾ। ਸੋ ਇਸ ਦਾ ਮੁਸਲਿਮ ਧਰਮ ਦੇ ਨਾਲ ਕੋਈ ਤਾਲੁਕਾਤ ਨਹੀਂ ਹੈਗੇ ਨੇ। ਪਰ ਜਿਸ ਬੰਦੇ ਨੇ ਇਹ ਅਫਵਾਹ ਉਡਾਈ ਪਹਿਲਾਂ ਸੋਸ਼ਲ ਮੀਡੀਆ ਦੇ ਉੱਤੇ, ਉਹ ਕੋਈ ਲੇਡੀ ਹੈਗੀ ਜਿਹੜੀ ਇੰਗਲੈਂਡ ਦੇ ਨਾਰਥ ਆਫ ਇੰਗਲੈਂਡ ਦੇ ਵਿੱਚ ਰਹਿੰਦੀ ਹੈ, ਸਕਾਟਲੈਂਡ ਦੇ ਸਾਈਡ ਤੇ, ਜੋ ਇੰਗਲੈਂਡ ਦੇ ਟਾਊਨ ਹੈਗੇ ਨੇ। ਤਕਰੀਬਨ ਉਹ 20 ਕਰੋੜ ਦੇ ਘਰ ਦੇ ਵਿੱਚ ਰਹਿ ਰਹੀ ਹੈ। ਸੋ ਉਸ ਏਰੀਏ 'ਚ 20 ਕਰੋੜ ਦੇ ਘਰ ਵਾਲੀ ਕੋਈ ਅਮੀਰ ਹੀ ਲੇਡੀ ਹੋਏਗੀ, ਇਹ ਪੜ੍ਹੀ ਲਿਖੀ ਵੀ ਹੋਏਗੀ, ਅਮੀਰ ਵੀ ਹੋਏਗੀ। ਉਸਨੇ ਪਾਇਆ, ਉਸਨੇ ਇੱਕ refugee ਜੋ 4 ਸਾਲ ਪਹਿਲਾਂ ਆਹ ਜਿਹੜੀਆਂ ਬੋਟਸ ਆਉਂਦੀਆਂ ਨੇ ਫਰਾਂਸ ਤੋਂ ਟੱਪ ਕੇ ਸਮੁੰਦਰ ਦੇ ਵਿੱਚ ਇਲੀਗਲ, ਉਸਨੇ ਉਹ ਖਬਰ ਕੱਢ ਕੇ ਪਾ ਦਿੱਤੀ ਵੀ ਆਹ ਜਿਹੜਾ ਬੰਦਾ 4 ਸਾਲ ਪਹਿਲਾਂ ਇੱਥੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਮੁਲਕ ਦੇ ਵਿੱਚ ਵੜਿਆ ਸੀਗਾ, ਇਹ ਕਤਲ ਉਸ ਨੇ ਕੀਤੇ ਨੇ। ਤੇ ਸੋਸ਼ਲ ਮੀਡੀਆ ਦੇ ਉੱਤੇ ਕੋਈ ਵੀ ਗੱਲ ਜਿਹੜੀ ਹੈਗੀ, ਉਹ ਅੱਗ ਵਾਂਗੂ ਫੈਲਾਈ ਜਾ ਸਕਦੀ ਹੈ। ਤੇ ਜਿਹੜੇ ਬਹੁਤੇ ਮੂਰਖ ਲੋਕ ਹੁੰਦੇ ਨੇ, ਉਹ ਕਦੇ ਉਸ ਦੀ ਘੋਖ ਕਰਨ ਦੀ ਕੋਸ਼ਿਸ਼ ਨਹੀਂ ਕਰਦੇ। ਉਹ ਜੋ ਕੁਛ ਸੋਸ਼ਲ ਮੀਡੀਆ ਤੇ ਆ ਰਿਹਾ ਹੁੰਦਾ ਹੈ, ਉਹਨੂੰ 100% ਹੀ ਸੱਚ ਮੰਨਦੇ ਨੇ। ਸੋ ਉੱਥੋਂ ਗੜਬੜ ਸਟਾਰਟ ਹੋ ਗਈ ਤੇ ਇੱਕ ਇੱਥੇ ਸਰਕਾਰ ਨਵੀਂ ਨਵੀਂ ਆਈ ਹੈ। ਸੋ ਹੋ ਸਕਦਾ ਹੈ ਅੰਦਰ ਖਾਤੇ ਕੋਈ ਨਾ ਕੋਈ ਹੋਰ ਵੀ ਕੁਛ ਚੱਲਦਾ ਹੋਵੇ ਵੋਟਾਂ ਤੋਂ ਪਹਿਲਾਂ। ਪਰ ਜਿਵੇਂ ਕਿ ਯੂਰਪ ਦੇ ਵਿੱਚ, ਇੰਗਲੈਂਡ ਦੇ ਵਿੱਚ, ਈਵਨ ਅਮਰੀਕਾ, ਕੈਨੇਡਾ ਦੇ ਵਿੱਚ ਜੋ ਇਹ ਮਾਈਗ੍ਰੇਸ਼ਨ ਹੋ ਰਹੀ ਹੈ ਦੂਸਰੇ ਮੁਲਕਾਂ ਦੇ ਉੱਤੋਂ, ਉਸ ਦੇ ਖਿਲਾਫ ਲੋਕਲ ਲੋਕ ਕਾਫੀ ਤੰਗ ਹੋਏ ਵੇ ਨੇ। ਪਰ ਇਹ ਹਲੇ ਤੱਕ ਸੀਮਤ ਸਿਰਫ ਯੂਰਪ ਤੱਕ ਹੀ ਸੀਗਾ, ਹਲੇ ਸਮੁੰਦਰ ਟੱਪ ਕੇ ਇਹ ਇੰਗਲੈਂਡ ਤੱਕ ਇੰਨਾ ਵੱਡਾ ਇੰਪੈਕਟ ਇਸ ਦਾ ਨਹੀਂ ਸੀ ਦਿਸਿਆ। ਸੋ ਉਸੇ ਦਿਨ ਤੋਂ ਨਾਰਥ ਆਫ ਇੰਗਲੈਂਡ ਦੇ ਜਿੱਥੇ ਇਹ ਘਟਨਾ ਵਾਪਰੀ ਸੀਗੀ, ਉਸ ਸ਼ਹਿਰ ਦੇ ਆਲੇ ਦੁਆਲੇ ਜਿਹੜੇ ਇੰਗਲਿਸ਼ ਲੋਕ ਸਨ, ਜਿਹੜਾ ਇੱਥੇ ਪ੍ਰਾਈਮ ਮਿਨਿਸਟਰ ਇਹਨਾਂ ਦਾ ਕਹਿ ਰਿਹਾ ਇੰਗਲੈਂਡ ਦਾ ਸਾਡਾ ਵੀ ਉਹ ਗੁੰਡਾ ਅਨਸਰ ਹੈਗਾ, ਉਹਨਾਂ ਨੂੰ ਬਹਾਨਾ ਮਿਲ ਗਿਆ ਇਕੱਠੇ ਹੋ ਕੇ ਖਰੂਤ ਪਾਉਣ ਦਾ। ਉਹਨਾਂ ਨੇ ਪੁਲਿਸ ਦੀਆਂ ਗੱਡੀਆਂ, ਹੋਰ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਉਣਾ ਸ਼ੁਰੂ ਕਰਤਾ ਤੇ ਨਾਲ ਹੀ ਉਹਨਾਂ ਨੇ ਮੁਸਲਿਮ ਦੀਆਂ ਜੋ ਮਸਜਿਦ ਹੈਗੀਆਂ ਨੇ, ਉਹਨਾਂ ਦੇ ਉੱਤੇ ਵੀ ਹਮਲਾ ਕੀਤਾ ਕਈ ਜਗ੍ਹਾ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਇਹ ਸਾਡੇ ਮੁਲਕ ਦੇ ਵਿੱਚ ਆ ਕੇ ਆਪਣੇ ਧਰਮ ਦਾ ਜ਼ਿਆਦਾ ਪ੍ਰਭਾਵ ਪਾਉਣਾ ਚਾਹੁੰਦੇ ਨੇ ਤੇ ਸਾਡੇ ਇੱਥੋਂ ਜੋ ਰਹਿਣ ਸਹਿਣ ਦੇ ਤਰੀਕੇ ਨੇ ਤੇ ਉਹਨਾਂ ਨੂੰ ਇਹ ਨਾ ਮੰਨਣ ਕਰਕੇ ਹੀ ਉਹ ਤਿੰਨ ਜਿਹੜੀਆਂ ਲੜਕੀਆਂ ਸਨ, ਉਹ ਕ੍ਰਿਸਚੀਅਨ, ਯੂਰਪੀਅਨ ਜਾਂ ਇੰਗਲਿਸ਼ ਪੇਰੈਂਟਸ ਦੀਆਂ ਲੜਕੀਆਂ ਸਨ ਤੇ ਉਹਨਾਂ ਨੂੰ ਕਤਲ ਕਰ ਦਿੱਤਾ ਗਿਆ। ਸੋ ਉਹ ਸਿਲਸਿਲਾ ਉਸ ਦਿਨ ਤੋਂ ਬੰਦ ਨਹੀਂ ਹੋਇਆ। ਇਹ ਹਰ ਰੋਜ਼ ਹੀ ਜਿਹੜੀ ਇੱਕ ਇੱਥੋਂ ਗਰੁੱਪ ਹੈਗਾ, ਜਿਹੜੇ ਆਪਣੇ ਆਪ ਨੂੰ ਨੈਸ਼ਨਲਿਸਟ ਸਮਝਦੇ ਨੇ, ਜਿਹੜੇ ਕਹਿੰਦੇ ਨੇ ਵੀ ਅਸੀਂ ਹੀ ਇਸ ਇੰਗਲੈਂਡ ਨੂੰ ਬਚਾ ਸਕਦੇ ਹਾਂ, ਇੱਦਾਂ ਦੇ ਜਿਹੜੇ ਸਿਰਫਿਰੇ ਹੁੰਦੇ ਨੇ, ਇਹ ਸਾਰੇ ਮੁਲਕਾਂ ਦੇ ਵਿੱਚ ਹੀ ਹੁੰਦੇ ਨੇ। ਗਿਣਤੀ ਦੇ ਹੀ ਬੰਦੇ ਹੁੰਦੇ ਨੇ ਇਹ, 5, 7, 10 ਹਜ਼ਾਰ ਦੀ ਗਿਣਤੀ ਦੇ ਵਿੱਚ, ਜਿਨ੍ਹਾਂ ਨੂੰ ਲੱਗਦਾ ਹੁੰਦਾ ਹੈ ਵੀ ਅਸੀਂ ਉਹ ਵਾਰਸ ਹੈਗੇ ਨੇ ਮੁਲਕ ਦੇ ਜਾਂ ਸਟੇਟ ਦੇ। ਸੋ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ, ਫਰੀਡਮ ਆਫ ਸਪੀਚ ਹੈਗੀ ਹੈ, ਉਸ ਕਰਕੇ ਕਾਲ ਦਿੱਤੀ ਵੀ ਅੱਜ ਆਪਾਂ ਫਲਾਣੀ ਜਗ੍ਹਾ ਪ੍ਰੋਟੈਸਟ ਕਰਨਾ ਹੈ। ਪੀਸਫੁਲ ਪ੍ਰੋਟੈਸਟ ਇੰਗਲੈਂਡ ਦੇ ਕਾਨੂੰਨ ਦੇ ਮੁਤਾਬਕ ਕਿਤੇ ਵੀ ਰੋਕਿਆ ਨਹੀਂ ਜਾ ਸਕਦਾ, ਪਰ ਇਕੱਠ ਉਹ ਪੀਸਫੁਲ ਕਹਿ ਕੇ ਕਰਦੇ ਨੇ ਤੇ ਉੱਥੇ ਫਿਰ ਉਹ ਵਾਇਲੈਂਸ ਕਰਦੇ ਨੇ। ਸੋ ਪ੍ਰਾਈਮ ਮਿਨਿਸਟਰ ਹਰ ਰੋਜ਼ ਹੀ ਤਕਰੀਬਨ ਟੀਵੀ ਤੇ ਆਉਂਦਾ ਹੈ। ਉਸਨੇ ਪੁਲਿਸ ਫੋਰਸਿਸ ਨੂੰ, ਸਿਕਿਉਰਿਟੀ ਫੋਰਸਿਸ ਨੂੰ ਪੂਰੀਆਂ ਸਖਤ ਹਦਾਇਤਾਂ ਦਿੱਤੀਆਂ ਵੀ ਤਾਂ ਕਿ ਇਹਨਾਂ ਬੰਦਿਆਂ ਨਾਲ ਨਜਿੱਠਿਆ ਜਾਵੇ, ਪਰ ਹਲੇ ਵੀ ਉਹ ਕੋਈ ਇੰਨੀ ਠੱਲ੍ਹ ਨਹੀਂ ਪਈ ਹੈਗੀ ਹੈ। ਸੋ ਹਰ ਰੋਜ਼ ਦੋ ਤਿੰਨ, ਦੋ ਤਿੰਨ ਸ਼ਹਿਰਾਂ ਦੇ ਵਿੱਚ ਤਕਰੀਬਨ ਇਹੀ ਕੁਛ ਹੋ ਰਿਹਾ ਹੈ। ਕੱਲ੍ਹ ਜਿੱਥੇ refugee ਇੱਥੇ ਇਹਨਾਂ ਨੇ ਹੋਟਲਾਂ ਦੇ ਵਿੱਚ ਠਹਿਰਾਏ ਹੋਏ ਨੇ, ਹੋਲੀਡੇ ਇਨ ਵਰਗੇ ਵਧੀਆ ਵਧੀਆ ਹੋਟਲ ਨੇ ਜਿੱਥੇ ਰਿਫਿਊਜੀਆਂ ਨੂੰ ਰੱਖਿਆ ਜਾਂਦਾ ਜਦੋਂ ਆਉਂਦੇ ਨੇ, ਤੇ ਉਹਨਾਂ ਨੂੰ ਅਕਮੋਡੇਸ਼ਨ, ਖਾਣਾ ਉੱਥੇ ਫ੍ਰੀ ਦਿੱਤਾ ਜਾਂਦਾ ਹੈ। ਸੋ ਕੱਲ੍ਹ ਇਹਨਾਂ ਗਰੁੱਪਾਂ ਨੇ ਉਹਨਾਂ ਹੋਟਲਾਂ ਨੂੰ ਅੱਗ ਲਾਈ, ਜਿੱਥੋਂ ਕਿ ਬੱਸਾਂ ਦੇ ਵਿੱਚ ਫਿਰ ਉਹਨਾਂ ਰਿਫਿਊਜੀਆਂ ਨੂੰ ਹੋਰ ਜਗ੍ਹਾ, ਹੋਰ ਸ਼ਹਿਰਾਂ ਦੇ ਵਿੱਚ ਲਿਜਾਇਆ ਗਿਆ। ਸੋ ਇਸ ਦੇ ਪਿੱਛੇ ਕਾਫੀ ਕੁਛ ਹੋ ਸਕਦਾ ਹੈ, ਕਿਉਂਕਿ ਇਹ ਜਿਹੜੇ ਇੱਦਾਂ ਦੇ ਗਰੁੱਪ ਹੈਗੇ ਨੇ, ਕੱਟੜ ਗਰੁੱਪ ਜਿਹੜੇ ਹੁੰਦੇ ਨੇ, ਇਹਨਾਂ ਦੀ ਇੰਨੀ ਜ਼ਿਆਦਾ ਇਨਫੋਰਮੇਸ਼ਨ ਰੱਖਣੀ ਬੜੀ ਮੁਸ਼ਕਲ ਹੈ, ਕਿਉਂਕਿ ਇੰਗਲੈਂਡ ਦੇ ਵਿੱਚ ਕਦੇ ਇੱਦਾਂ ਦੇ ਹਾਲਾਤ ਬਹੁਤ ਸਾਲਾਂ ਤੋਂ ਕਦੇ ਹੋਏ ਨਹੀਂ। ਖਾਸ ਕਰਕੇ ਵਰਲਡ ਵਾਰ ਸੈਕੰਡ ਦੇ ਖਤਮ ਹੋਣ ਤੋਂ ਪਿੱਛੋਂ ਕਦੇ ਬਹੁਤ ਘੱਟ ਚਾਂਸ ਹੀ ਹੋਇਆ ਹੈ। ਸੋ ਸ਼ਾਇਦ ਹੋ ਸਕਦਾ ਹੈ ਜਿਹੜੀ ਇਹ ਢਿੱਲ ਦਿੱਤੀ ਹੈ ਪੁਲਿਸ ਨੇ, ਹਲੇ ਸਖਤਾਈ ਨਹੀਂ ਕੀਤੀ, ਤੇ ਉਹ ਚਾਹੁੰਦੇ ਨੇ ਵੀ ਜਿਹੜੇ ਇਹ ਗਰੁੱਪਾਂ ਦੇ ਮੈਂਬਰ ਨੇ ਕਿਉਂਕਿ ਇਹੋ ਜਿਹੇ ਜਿਹੜੇ ਮੈਂਬਰ ਹੁੰਦੇ ਨੇ, ਲੁਕ ਛਿਪ ਕੇ ਹੀ ਕੰਮ ਕਰਨ ਲੱਗੇ ਹੁੰਦੇ ਨੇ ਪਹਿਲਾਂ, ਤੇ ਇਹਨਾਂ ਦੇ ਜਿਹੜੇ ਸਪੋਰਟਰ ਹੁੰਦੇ ਨੇ, ਸੋ ਉਹਨਾਂ ਨੇ ਇਹਨਾਂ ਨੂੰ ਮੌਕਾ ਦੇ ਦਿੱਤਾ ਹੁਣ ਵੀ ਹੁਣ ਇਹ ਖੱਡਾਂ ਚੋਂ ਬਾਹਰ ਨਿਕਲ ਕੇ ਆਉਣ, ਬਾਹਰ ਪਬਲਿਕ ਦੇ ਵਿੱਚ ਆ ਕੇ ਇੱਕ ਤਾਂ ਇਹਨਾਂ ਦੀ ਪਛਾਣ ਹੋ ਜਾਏਗੀ, ਇਹਨਾਂ ਦੇ ਚਿਹਰਿਆਂ ਦੀ ਪਛਾਣ ਹੋ ਜਾਏਗੀ ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਮੋਨੀਟਰ ਕਰਨਾ ਸੌਖਾ ਹੋ ਜਾਊਗਾ, ਕਿਉਂਕਿ ਹੁਣ ਤੱਕ ਤਾਂ ਕਿਸੇ ਨੂੰ ਪਤਾ ਨਹੀਂ ਸੀ ਵੀ ਕੌਣ ਬੰਦਾ ਇਹਨਾਂ ਨੂੰ ਸਪੋਰਟ ਕਰ ਰਿਹਾ ਤੇ ਕੌਣ ਬੰਦੇ ਇਹਨਾਂ ਦੇ ਮੈਂਬਰ ਹੈਗੇ ਨੇ, ਜਿਹੜੀਆਂ ਇਹ ਖਰੂਦ ਪਾਉਣ ਵਾਲੀਆਂ ਗਰੁੱਪ ਹੈਗੇ ਨੇ। ਸੋ ਕਈ ਤਰ੍ਹਾਂ ਦੀ ਮਤਲਬ ਪਾਲਿਸੀਜ਼ ਹੋ ਸਕਦੀਆਂ ਸਰਕਾਰ ਦੀਆਂ, ਜਿਹੜਾ ਹਾਲੇ ਇਹਨਾਂ ਨੇ ਡੰਡਾ ਇਹਨਾਂ ਤੇ ਇੰਨੀ ਸਖਤਾਈ ਨਾਲ ਨਹੀਂ ਚੁੱਕਿਆ, ਕਿਉਂਕਿ ਜਿਸ ਦਿਨ ਇਹਨਾਂ ਨੇ ਨੱਥ ਪਾਉਣੀ ਇਹਨਾਂ ਤੇ ਸ਼ੁਰੂ ਕਰ ਦਿੱਤੀ, ਉਸ ਦਿਨ ਤਾਂ ਫਿਰ ਕੋਈ ਮੇਰਾ ਨਹੀਂ ਖਿਆਲ ਮੁੜ ਕੇ ਸੜਕ ਤੇ ਕੋਈ ਦਿਸੇਗਾ। ਤੇ ਹੁਣ ਇਹਨਾਂ ਗਰੁੱਪਾਂ ਦੇ ਖਿਲਾਫ ਉਹ ਵੀ ਲੋਕੀ ਆ ਗਏ ਨੇ ਇੱਥੋਂ ਦੇ ਲੋਕਲ, ਜਿਹੜੇ ਗੋਰੇ ਲੋਕ ਨੇ, ਜਿਹੜੇ ਐਂਟੀ ਇੱਦਾਂ ਦੇ ਗਰੁੱਪਾਂ ਨੇ, ਜਿਹੜੇ ਰੇਸਿਸਟ ਲੋਕ ਨੇ, ਤੇ ਜਿਹੜੇ ਬਾਹਰਲੀ ਜਿਹੜੀਆਂ ਕਮਿਊਨਿਟੀਆਂ ਆਈਆਂ ਹੋਈਆਂ ਮਾਈਗ੍ਰੇਟ ਹੋ ਕੇ, ਚਾਹੇ ਉਹ ਇੰਡੀਅਨ ਕਮਿਊਨਿਟੀ, ਚਾਹੇ ਅਫਰੀਕਨ ਹੈਗੇ ਨੇ, ਚਾਹੇ ਸਾਊਥ ਅਮਰੀਕਾ ਤੋਂ ਨੇ, ਉਹਨਾਂ ਲੋਕਾਂ ਦੀ ਸਪੋਰਟ ਦੇ ਵਿੱਚ ਇੱਥੋਂ ਦੇ ਲੋਕਲ ਲੋਕ ਆ ਗਏ ਨੇ ਤੇ ਉਹਨਾਂ ਨੇ ਵੀ ਗਰੁੱਪ ਬਣਾ ਕੇ ਉਹਨਾਂ ਨੂੰ ਕਨਫਰੰਟ ਕੀਤਾ ਕਈ ਜਗ੍ਹਾ। ਪਰ ਇੱਕ ਚੀਜ਼ ਦੇਖਣ ਦੇ ਵਿੱਚ ਆਈ ਹੈ, ਜਿੰਨੇ ਗੋਰੇ ਬਾਹਰਲੀਆਂ ਮਾਈਗ੍ਰੈਂਟ ਕਮਿਊਨਿਟੀ ਦੇ ਨਾਲ ਲੱਗ ਕੇ ਸਪੋਰਟ 'ਚ ਖੜ੍ਹੇ ਨੇ, ਉਹਨਾਂ ਨੇ ਕਿਸੇ ਨੇ ਮੂੰਹ ਨਹੀਂ ਢੱਕਿਆ ਹੋਇਆ ਆਪਣਾ, ਐਨ ਸ਼ਰੇਆਮ ਖੜ੍ਹੇ ਨੇ, ਨੰਗੇ ਧੜ ਮਦਦ ਕਰ ਰਹੇ ਨੇ ਸਾਡੇ ਲੋਕਾਂ ਦੀ। ਪਰ ਜਿਹੜੇ ਕੁਛ ਸਾਡੇ ਗੁਆਂਢੀ ਮੁਲਕ ਤੋਂ ਨੇ, ਇਹ ਸਾਰੇ ਇਹਨਾਂ ਦੇ ਮੂੰਹ ਢੱਕੇ ਹੋਏ ਨੇ। ਤੇ ਜੇ ਤੁਸੀਂ ਜਾਣਾ ਹੀ ਹੈਗਾ ਉੱਥੇ, ਤਾਂ ਫਿਰ ਮੋਕ ਕਾਹਤੇ ਮਾਰਦੇ ਹੋ? ਫਿਰ ਮੂੰਹ ਢੱਕਣ ਦੀ ਲੋੜ ਨਹੀਂ ਹੈਗੀ। ਫਿਰ ਜਾਓ, ਡਟ ਕੇ ਜਾਓ, ਜਿਵੇਂ ਗੋਰੇ ਤੁਹਾਡੇ ਨਾਲ ਡਟ ਕੇ ਖੜ੍ਹੇ ਨੇ। ਸੋ ਪਤਾ ਵੀ ਲੱਗੇ। ਬਾਕੀ ਅੱਜ ਕੱਲ੍ਹ ਮੂੰਹ ਢੱਕੇ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਕੈਮਰਿਆਂ ਦੇ ਵਿੱਚ ਤੁਹਾਡੀਆਂ ਅੱਖਾਂ ਵੀ ਆਉਂਦੀਆਂ ਨੇ। ਅੱਖਾਂ ਨੂੰ ਸਕੈਨ ਕਰਕੇ ਤੁਹਾਡੇ ਪਾਸਪੋਰਟਾਂ ਦੀ ਇਨਫੋਰਮੇਸ਼ਨ ਤੋਂ, ਡਰਾਈਵਿੰਗ ਲਾਇਸੈਂਸ ਦੀ ਇਨਫੋਰਮੇਸ਼ਨ ਤੋਂ ਜਾਂ ਹੋਰ ਜਿਹੜੇ ਤੁਹਾਡੀਆਂ ਆਈਡੀਆਂ ਬਣੀਆਂ ਹੁੰਦੀਆਂ, ਉੱਥੇ ਕਿਸੇ ਵੀ ਬੰਦੇ ਦਾ ਜਿਹੜੀ ਆਇਡੈਂਟੀਫਿਕੇਸ਼ਨ ਕੀਤੀ ਜਾ ਸਕਦੀ ਹੈ। ਸੋ ਐਵੇਂ ਨਾਸਾਂ ਦੇ ਉੱਤੇ ਸਾਹ ਲੈਣ ਤੋਂ ਔਖੇ ਹੋ ਜਾਓ ਬੰਨ੍ਹ ਕੇ ਕੱਪੜਾ ਜਿਹਾ, ਤੇ ਉਹਦਾ ਕੋਈ ਫਾਇਦਾ ਨਹੀਂ ਹੈਗਾ। ਇਹ ਤਾਂ ਜਿਹੜੀ ਹੈਗੀ ਇੰਗਲੈਂਡ ਦੀ ਗੱਲ ਹੈ। ਹੁਣ ਮੈਂ ਇੱਕ ਹੋਰ ਖਬਰ ਪੜ੍ਹਦਾ ਸੀਗਾ ਵੀ ਇੱਥੇ ਮੋਹਾਲੀ ਜ਼ਿਲ੍ਹੇ ਦਾ ਇੱਕ ਪਿੰਡ ਹੈਗਾ ਕੁਰਾਲੀ ਦੇ ਨੇੜੇ ਮੁੰਦੋ ਸੰਗਤੀਆਂ। ਉੱਥੋਂ ਦਾ ਇੱਕ ਨੌਜਵਾਨ ਮੇਰੇ ਕੋਲ ਇੱਥੇ ਸਟਾਫ ਮੈਂਬਰ ਵੀ ਰਹਿ ਕੇ ਗਿਆ। ਉੱਥੋਂ ਪੰਚਾਇਤ ਨੇ ਇੱਕ ਮਤਾ ਪਾ ਦਿੱਤਾ ਵੀ ਜਿੰਨੀ ਵੀ ਕੋਈ ਬਾਹਰਲੀ ਇੱਥੇ ਲੇਬਰ ਆਈ ਹੋਈ ਆ ਯੂਪੀ ਤੋਂ, ਬਿਹਾਰ ਤੋਂ, ਨਾ ਤਾਂ ਉਹਨਾਂ ਨੂੰ ਪਿੰਡ ਦੇ ਵਿੱਚ ਕੋਈ ਕਮਰਾ ਦਊਗਾ, ਤੇ ਜਿਹੜੇ ਲੋਕ ਆਲਰੇਡੀ ਰਹਿ ਰਹੇ ਸਨ ਉਹਨਾਂ ਨੂੰ ਨੋਟਿਸ ਦੇ ਦਿੱਤੇ ਵੀ ਹਫ਼ਤੇ ਦੇ ਵਿੱਚ ਵਿੱਚ ਤੁਸੀਂ ਪਿੰਡ ਖਾਲੀ ਕਰ ਜਾਓ। ਸੋ ਹੁਣ ਤੁਸੀਂ ਉਸ ਚੀਜ਼ ਨੂੰ ਇਸ ਚੀਜ਼ ਦੇ ਨਾਲ, ਇੰਗਲੈਂਡ ਦੇ ਨਾਲ ਕੰਪੇਅਰ ਕਰਕੇ ਦੇਖ ਲਓ ਵੀ ਜਿਹੜਾ ਉੱਥੇ ਫਤਵਾ ਸੁਣਾਇਆ ਪੰਚਾਇਤ ਨੇ ਤੇ ਉਹ ਕੀ ਹੈਗਾ। ਉਹ ਉਸੇ ਮੁਲਕ ਦੇ ਲੋਕ ਨੇ, ਉਹਨਾਂ ਨੇ ਉਹਨਾਂ ਨੂੰ ਕਿਹਾ ਵੀ ਨਹੀਂ, ਤੁਸੀਂ ਸਾਡੇ ਪਿੰਡ 'ਚ ਨਹੀਂ ਵੜ ਸਕਦੇ, ਇੱਥੇ ਕੰਮ ਨਹੀਂ ਕਰ ਸਕਦੇ। ਤੇ ਇਹ ਤਾਂ ਫੇਰ ਬੇਗਾਨਾ ਮੁਲਕ ਹੈ, ਇਹਨਾਂ ਦਾ ਧਰਮ ਅੱਡ ਹੈ, ਸਾਰਾ ਕੁਛ ਅੱਡ ਹੈ।
ਫਿਰ ਵੀ ਇਹਨਾਂ ਦੇ ਕੋਈ 0.0% ਲੋਕ ਹੈਗੇ ਨੇ ਜਿਹੜੇ ਇਹੋ ਜਿਹਾ ਬਕਵਾਸ ਕਰਦੇ ਨੇ। ਬਾਕੀ ਸਾਰੇ ਲੋਕੀ ਤੁਹਾਨੂੰ welcome ਕਰਦੇ ਨੇ, ਕੰਮ ਵੀ ਦਿੰਦੇ ਨੇ ਅਤੇ ਤੁਹਾਨੂੰ ਬਰਾਬਰਤਾ ਵੀ ਪੂਰੀ ਦਿੰਦੇ ਨੇ। Thank you.